Waheguru Ji Ka Khalsa, Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਜਦੋਂ ਇੱਕ ਲਿਪਾਈ ਕਰਨ ਵਾਲੇ ਸਿੱਖ ਤੋਂ ਗੁਰੂ ਸਾਹਿਬ ਜੀ ਦੇ ਉੱਤੇ ਚਿੱਕੜ ਪੈ ਗਿਆ ਤਾਂ ਗੁਰੂ ਸਾਹਿਬ ਜੀ ਨੇ ਉਸ ਨੂੰ ਕੀ ਸਜ਼ਾ ਦਿੱਤੀ। ਆਓ ਇਸ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ। ਸਾਖੀ ਨੂੰ ਪਿਆਰ ਦੇ ਨਾਲ ਸਰਵਣ ਕਰਨਾ ਅਤੇ ਹੋਰ ਸੰਗਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਨਾ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀਵਾਨ ਦੀ ਤਰਫ ਜਾ ਰਹੇ ਸਨ ਤਾਂ ਰਸਤੇ ਦੇ ਵਿੱਚ ਇੱਕ ਸਿੱਖ ਕੰਧ ਉੱਤੇ ਲਿਪਾਈ ਕਰ ਰਿਹਾ ਸੀ। ਕੰਧ ਦੇ ਉੱਪਰ ਲਿਪਾਈ ਕਰਦਿਆਂ ਹੋਇਆਂ ਉਹ ਸਿੱਖ ਤੋਂ ਗੁਰੂ ਸਾਹਿਬ ਜੀ ਦੇ ਕੱਪੜਿਆਂ ਦੇ ਉੱਤੇ ਚਿੱਕੜ ਦੇ ਨਿਸ਼ਾਨ ਪੈ ਗਏ, ਛਿੱਟੇ ਪੈ ਗਏ। ਤਾਂ ਗੁਰੂ ਸਾਹਿਬ ਜੀ ਇਹ ਵੇਖ ਕੇ ਕਹਿਣ ਲੱਗੇ ਕਿ ਭਾਈ ਸਿੰਘਾ, ਤੂੰ ਇਹ ਕੀ ਕੀਤਾ? ਤੁਸੀਂ ਸਾਡੇ ਸਾਰੇ ਕੱਪੜੇ ਹੀ ਖਰਾਬ ਕਰ ਦਿੱਤੇ ਹਨ। ਤਾਂ ਗੁਰੂ ਸਾਹਿਬ ਜੀ ਨੇ ਆਪਣੇ ਸੇਵਕਾਂ ਨੂੰ ਕਿਹਾ ਕਿ ਭਾਈ ਸਿੰਘੋ, ਇਸ ਲਿਪਾਈ ਕਰਨ ਵਾਲੇ ਸਿੱਖ ਦੀ ਤੁਸੀਂ ਜਾ ਕੇ ਪਿਟਾਈ ਕਰੋ। ਤਾਂ ਇਹ ਗੱਲ ਸੁਣ ਕੇ ਸਾਰੇ ਸਿੱਖ ਹੈਰਾਨ ਰਹਿ ਗਏ ਤੇ ਕਹਿਣ ਲੱਗੇ ਕਿ ਗੁਰੂ ਪਾਤਸ਼ਾਹ ਜੀ ਨੇ ਇਹ ਕੀ ਹੁਕਮ ਕੀਤਾ ਹੈ, ਇਹ ਕਿਹੋ ਜਿਹਾ ਹੁਕਮ ਸਾਨੂੰ ਦੇ ਦਿੱਤਾ ਹੈ। ਸੰਗਤ ਜੀ, ਗੁਰੂ ਸਾਹਿਬ ਜੀ ਦਾ ਹੁਕਮ ਸਾਰਿਆਂ ਦੇ ਲਈ ਸਿਰ ਮੱਥੇ ਸੀ। ਸਾਰਿਆਂ ਜਾਣਿਆਂ ਨੇ ਉਸ ਲਿਪਾਈ ਕਰਨ ਵਾਲੇ ਸਿੱਖ ਦੇ ਜਾ ਕੇ ਇੱਕ ਇੱਕ ਥੱਪੜ ਲਾਇਆ, ਕੁੱਟਮਾਰ ਕੀਤੀ ਤਾਂ ਉਹ ਸਿੱਖ ਕੁੱਟਮਾਰ ਦੇ ਨਾਲ ਬੇਹੋਸ਼ ਹੋ ਗਿਆ। ਉਸ ਸਿੱਖ ਦੀ ਇਹ ਹਾਲਤ ਵੇਖ ਕੇ ਗੁਰੂ ਸਾਹਿਬ ਜੀ ਆਪਣੇ ਸੇਵਕਾਂ ਨੂੰ ਕਹਿਣ ਲੱਗੇ ਕਿ ਭਾਈ ਸਿੰਘੋ, ਤੁਸੀਂ ਇਹ ਕੀ ਕੀਤਾ? ਤੁਹਾਨੂੰ ਤਾਂ ਮੈਂ ਇੱਕ ਥੱਪੜ ਲਾਉਣ ਲਈ ਕਿਹਾ ਸੀ, ਪਰ ਤੁਸੀਂ ਤਾਂ ਇਸ ਵਿਚਾਰੇ ਨੂੰ ਬੇਹੋਸ਼ ਹੀ ਕਰ ਦਿੱਤਾ। ਤਾਂ ਉਹ ਸਾਰੇ ਸਿੱਖ ਗੁਰੂ ਸਾਹਿਬ ਜੀ ਨੂੰ ਕਹਿਣ ਲੱਗੇ ਕਿ ਪਾਤਸ਼ਾਹ ਜੀ, ਤੁਸੀਂ ਆਪ ਹੀ ਤਾਂ ਸਾਨੂੰ ਹੁਕਮ ਕੀਤਾ ਸੀ, ਪਰ ਤੁਹਾਡਾ ਹੁਕਮ ਸਾਡੇ ਸਿਰ ਮੱਥੇ ਸੀ, ਅਸੀਂ ਤੁਹਾਡਾ ਹੁਕਮ ਟਾਲ ਕਿਵੇਂ ਸਕਦੇ ਸੀ? ਤੁਹਾਡਾ ਹੁਕਮ ਮੰਨਣਾ ਸਾਡਾ ਫਰਜ਼ ਹੈ। ਤਾਂ ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਭਾਈ ਸਿੰਘੋ, ਜੇਕਰ ਤੁਸੀਂ ਸਾਡਾ ਹਰ ਇੱਕ ਹੁਕਮ ਮੰਨਦੇ ਹੋ ਤਾਂ ਫਿਰ ਇੱਕ ਹੁਕਮ ਹੋਰ ਵੀ ਮੰਨ ਲਵੋ। ਤਾਂ ਉਹ ਸਿੰਘ ਕਹਿਣ ਲੱਗੇ ਕਿ ਪਾਤਸ਼ਾਹ ਜੀ, ਦੱਸੋ ਕੀ ਤੁਹਾਡਾ ਹੁਕਮ ਹੈ? ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ ਸਿੰਘੋ, ਜੇਕਰ ਤੁਹਾਡੇ ਵਿੱਚੋਂ ਇੱਕ ਕੋਈ ਵੀ ਸਿੱਖ ਆਪਣੀ ਧੀ ਦਾ ਰਿਸ਼ਤਾ ਇਸ ਕੰਧ ਤੇ ਲਿਪਾਈ ਕਰਨ ਵਾਲੇ ਸਿੱਖ ਨੂੰ ਕਰ ਦੇਵੇ। ਤਾਂ ਸਾਰੇ ਹੀ ਸਿੱਖ ਹੈਰਾਨ ਰਹਿ ਗਏ ਤੇ ਗੁਰੂ ਸਾਹਿਬ ਜੀ ਦੇ ਮੂੰਹ ਵੱਲ ਵੇਖਣ ਲੱਗੇ ਤੇ ਮਨ ਵਿੱਚ ਸੋਚਣ ਲੱਗੇ ਕਿ ਗੁਰੂ ਪਾਤਸ਼ਾਹ ਜੀ ਨੇ ਇਹ ਕੀ ਹੁਕਮ ਕੀਤਾ ਹੈ, ਇਹ ਤਾਂ ਇੱਕ ਗਰੀਬੜਾ ਜਿਹਾ ਹੈ, ਅਸੀਂ ਆਪਣੀ ਧੀ ਇਸ ਦੇ ਘਰ ਕਿਵੇਂ ਤੋਰ ਸਕਦੇ ਹਾਂ? ਸਾਰੇ ਸ਼ਾਂਤ ਰਹੇ। ਤਾਂ ਗੁਰੂ ਸਾਹਿਬ ਜੀ ਇਹ ਵੇਖ ਕੇ ਕਹਿਣ ਲੱਗੇ ਕਿ ਭਾਈ ਸਿੰਘੋ, ਤੁਸੀਂ ਤਾਂ ਕਹਿੰਦੇ ਸੀ ਅਸੀਂ ਤਾਂ ਤੁਹਾਡਾ ਹਰ ਇੱਕ ਹੁਕਮ ਮੰਨਦੇ ਹਾਂ, ਪਰ ਤੁਸੀਂ ਤਾਂ ਵਾਅਦੇ ਤੋਂ ਮੁੱਕਰ ਗਏ। ਤੁਸੀਂ ਅਸਲੀ ਸਿੱਖ ਨਹੀਂ ਹੋ, ਤੁਹਾਡੇ ਅੰਦਰ ਉਹ ਸਿੱਖ ਵਾਲਾ ਗੁਣ ਨਹੀਂ ਹੈ। ਤੁਸੀਂ ਇੱਕ ਆਸਾਨ ਹੁਕਮ ਤਾਂ ਮੰਨ ਲਿਆ, ਪਰ ਜਿਹੜਾ ਅਸਲੀ ਹੁਕਮ ਸੀ ਉਹ ਤਾਂ ਤੁਸੀਂ ਮੰਨ ਹੀ ਨਹੀਂ ਸਕੇ। ਗੁਰੂ ਸਾਹਿਬ ਜੀ ਦਾ ਇਹ ਵਾਕ ਸੁਣ ਕੇ ਕੰਧਾਰ ਦੇ ਇੱਕ ਸਿੱਖ ਅਜੈਬ ਸਿੰਘ ਨੇ ਗੁਰੂ ਪਾਤਸ਼ਾਹ ਜੀ ਅੱਗੇ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਮੈਂ ਆਪਣੀ ਧੀ ਦਾ ਰਿਸ਼ਤਾ ਉਸ ਲਿਪਾਈ ਕਰਨ ਵਾਲੇ ਨੂੰ ਕਰਨ ਲਈ ਤਿਆਰ ਹਾਂ, ਤੁਹਾਡਾ ਹੁਕਮ ਮੇਰੇ ਸਿਰ ਮੱਥੇ ਹੈ। ਤਾਂ ਗੁਰੂ ਪਾਤਸ਼ਾਹ ਜੀ ਉਸ ਦੀ ਇਹ ਗੱਲ ਸੁਣ ਕੇ ਬੜੇ ਪ੍ਰਸੰਨ ਹੋਏ, ਖੁਸ਼ ਹੋਏ ਤੇ ਉਸ ਸਿੱਖ ਵੱਲ ਇਸ਼ਾਰਾ ਕਰਦੇ ਹੋਏ ਕਹਿਣ ਲੱਗੇ ਕਿ ਭਾਈ, ਹੁਕਮ ਮੰਨਣ ਵਾਲੇ ਤਾਂ ਇਹ ਹੁੰਦੇ ਹਨ ਜੋ ਗੁਰੂ ਸਾਹਿਬ ਜੀ ਦੀ ਹਰ ਇੱਕ ਗੱਲ ਨੂੰ ਸਿਰ ਮੱਥੇ ਰੱਖਦੇ ਹੋਣ। ਦੇਖੋ, ਇਸ ਦਾ ਕਿੱਡਾ ਵੱਡਾ ਜਿਗਰਾ ਸੀ ਜਿਸ ਨੇ ਆਪਣੇ ਧੀ ਨੂੰ ਇਸ ਗਰੀਬ ਸਿੱਖ ਦੇ ਲੜ ਲਾਉਣ ਲਈ ਤਿਆਰ ਹੋ ਗਿਆ। ਹੁਕਮ ਮੰਨਣ ਵਾਲੇ ਤਾਂ ਉਹ ਹੁੰਦੇ ਹਨ ਜੋ ਗੁਰੂ ਸਾਹਿਬ ਜੀ ਦੀ ਹਰ ਇੱਕ ਗੱਲ ਨੂੰ, ਚਾਹੇ ਉਹ ਵੱਡੀ ਹੋਵੇ ਚਾਹੇ ਛੋਟੀ ਹੋਵੇ, ਮੰਨਣ ਲਈ ਤਿਆਰ ਹੋਣ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਉਸ ਸਿੱਖ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਮੰਨ ਕੇ ਖੁਸ਼ੀਆਂ ਪ੍ਰਾਪਤ ਕੀਤੀਆਂ। ਜੇਕਰ ਤੁਹਾਨੂੰ ਇਹ ਸਾਖੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਅਤੇ ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Waheguru Ji Ka Khalsa, Waheguru Ji Ki Fateh.